ਉਸ ਨੇ ਇਸ ਦਿਨ ਨੂੰ ਭਾਗ ਲਾਇਆ, ਜਿਹੜੀ ਰਾਤ ਲੰਘੀ ਹੈ ਉਹ ਅਕਾਲ ਪੁਰਖ ਨੇ ਇਹਦੇ ਵਿੱਚ ਪ੍ਰਕਾਸ਼ ਕੀਤਾ। ਕਿਉਂ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਦੁਆਦਸ ਪੁਰਖ ਹੈ ਆਦ ਸੇ ਸਭਨ ਕੇ ਸਿਰਮੌਰ। ਮੈਂ ਨਹੀਂ ਕਹਿੰਦਾ, ਕੋਈ ਨਹੀਂ ਕਹਿੰਦਾ। ਉਹ ਕਹਿੰਦੇ ਨੇ 12ਵਾਂ ਜਾਮਾ, 12 ਜਾਮਿਆਂ ਚੋਂ ਸਿਰਮੌਰ ਜਾਮਾ ਹੈ। ਫਿਰ ਸ਼ਕਤ ਅਨੰਤੀ ਆਏ ਹੈ, ਆਦ ਇਹ ਨਹੀਂ ਔਰ, ਸਭ ਦੀ ਆਦ ਹੋਈ ਹੈ, ਕਿਉਂਕਿ 16 ਕਲਾ ਸੰਪੂਰਨ ਫਲਿਆ ਰਾਮਾ ਅਵਤਾਰ ਦੀ ਬਾਬਤ। ਜੋ ਗ੍ਰੰਥਾਂ ਵਾਲੇ ਲਿਖਦੇ ਨੇ, ਜਿੰਨੀ ਉਹਨਾਂ ਨੂੰ ਸਮਝ ਆਈ, ਉਹ 12 ਕਲਾ ਮੰਨਦੇ ਹਨ ਰਾਮਚੰਦਰ ਜੀ ਮਹਾਰਾਜ ਦੀਆਂ। ਕ੍ਰਿਸ਼ਨ ਮਹਾਰਾਜ ਜੀ 16 ਮੰਨਦੇ ਹਨ। ਸੱਚੇ ਪਾਤਸ਼ਾਹ ਕੀ ਗੁਰਬਾਣੀ ਵਿੱਚ ਲਿਖਦੇ ਨੇ, ਆਦਿ ਵਿੱਚ ਕਹਿੰਦੇ ਨੇ 16 ਕਲਾ ਸੰਪੂਰਨ ਫਲਿਆ, ਪਰ ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਠਾਕੁਰ ਅਨੰਤ ਕਲਾ ਵਾਲਾ ਆਇਆ। ਸ਼ਕਤ ਅਨੰਤੀ ਆਏ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਸੇ ਦੀ ਪੁਸ਼ਟੀ ਕੀਤੀ, ਆਦਿ ਹੈ ਨਹੀਂ ਔਰ, ਸਭ ਦੀ ਆਦਿ ਹੋਈ ਹੈ, ਹੋਰ ਕੋਈ ਨਹੀਂ ਹੈ ਤੋਂ ਪਹਿਲਾਂ। ਔਰ ਅਜੇ ਬੜਾ ਕੰਮ ਰਹਿੰਦਾ ਹੈ ਜਿਹੜਾ ਸਤਿਗੁਰਾਂ ਨੇ ਕਰਨਾ ਹੈ। ਉਹ ਬੁੱਲ੍ਹੇ ਨੂੰ ਕਿਸੇ ਨੇ ਆਖਿਆ ਸੀ, ਬੁੱਲ੍ਹਿਆ ਕਿ ਜੇ ਕੋਈ ਤੈਨੂੰ ਕਾਫਰ ਆਖੇ ਤੂੰ ਆਹੋ ਹੀ ਆਹੋ ਆਖ। ਕੂਕਿਆਂ ਦੇ ਜੁੰਮੇ, ਅਸੀਂ ਤੇ ਉਹ ਕੂਕੇ ਹੀ ਨਹੀਂ ਰਹੇ, ਸਾਡੇ ਤੇ ਹਿੱਸਾ ਨਹੀਂ ਰਹਿ ਗਿਆ ਉਹਨਾਂ ਕੂਕਿਆਂ ਦਾ, ਜਿਨ੍ਹਾਂ ਦੀਆਂ ਜ਼ਿੰਦਗੀਆਂ ਇਸੇ ਖਾਹਿਸ਼ ਵਿੱਚ ਨਿਭੀਆਂ ਕਿ ਕਣਕਾਂ ਵੱਢਣ ਦੇ ਦਿਨ ਆਉਣਗੇ, ਭਾਣਾ ਵਰਤੂਗਾ, ਸਤਿਗੁਰਾਂ ਦੇ ਦਰਸ਼ਨ ਹੋਣਗੇ, ਧਰਤੀ ਉੱਤੇ ਲੋਹੇ ਦਾ ਸੁਹਾਗਾ ਫਿਰੇਗਾ। ਉਹ ਉਸੇ ਤਰ੍ਹਾਂ ਆਪਣੀਆਂ ਜ਼ਿੰਦਗੀਆਂ 'ਚ ਖਾਹਿਸ਼ਾਂ ਲੈ ਕੇ, ਪਰ ਉਹ ਜਾਂਦੇ ਨਹੀਂ ਕਿਤੇ। ਕਿਉਂ? ਬਾਬੇ ਸ਼ਾਮ ਸਿੰਘ ਹੋਰੀਂ ਸਰਹਾਲੀ ਵਾਲੇ, ਸੰਤਾ ਜੀਵਨ ਸੁਰਾਂ ਦੇ ਪਿਤਾ, ਸਤਿਗੁਰਾਂ ਦਾ ਦਰਸ਼ਨ ਕਰਨ ਰੰਗੂਨ ਆਏ। ਉੱਥੇ ਆ ਕੇ ਅਰਜ਼ ਕਰਦੇ ਹਨ, ਸੱਚਿਆ ਪਾਤਸ਼ਾਹ ਕਦੋਂ ਦਰਸ਼ਨ ਦਿਓਗੇ? ਕਈ ਸਿੱਖ ਚੜ੍ਹ ਗਏ, ਕਈ ਸਿੱਖ ਬੇਸਿੱਧਕ ਹੋ ਗਏ, ਕਈ ਬੁੱਢੇ ਹੋ ਗਏ। ਸਤਿਗੁਰ ਕਹਿੰਦੇ ਨੇ, ਭਾਈ ਸ਼ਾਮ ਸਿਆਂ, ਜਿਹੜੇ ਚੜ੍ਹ ਗਏ ਉਹ ਵਿੱਚ ਆ ਗਏ ਨੇ, ਜਦੋਂ ਅਸੀਂ ਆਵਾਂਗੇ ਉਹਨਾਂ ਨੂੰ ਪਿਛਲੇ ਜਨਮ ਦਾ ਪਤਾ ਲੱਗ ਜਾਏਗਾ। ਜਿਹੜੇ ਬੁੱਢੇ ਹੋ ਗਏ ਉਹਨਾਂ ਵਾਸਤੇ ਘਿਓ ਰੱਖਿਆ ਹੋਇਆ ਹੈ। ਪੜ੍ਹੋ ਗੁਰਿੰਦਨਾਮਾ, ਸਾਹਿਬਾਂ ਨੇ ਅਟਕ ਦੇ ਕੰਢੇ ਉੱਤੇ ਜਾ ਕੇ ਕਾਇਆ ਕਲਪ ਗੁਰੂ ਤਬ ਕਰੈ, ਦੁਆਦਸ ਵਰਖ ਆਯੂ ਤਬ ਤਰੈ।